ਉਦਣ ਇਹਨੇ ਨਾ ਸਾਡੇ ਮੁੰਡੇ ਦੀ ਬੇਇੱਜ਼ਤੀ ਕਰਵਾਈ ਆ ਨਾ, ਅੱਜ ਹੁਣ ਇਹਦੀ ਬੇਇੱਜ਼ਤੀ ਕਰਵਾਉਣੀ ਆ। ਮੇਰੀ ਭੈਣ ਨੇ ਤੇ ਆਉਣਾ ਹੀ ਆਉਣਾ ਵਾ, ਤੇਰੇ ਪਿਓ ਦੀ ਭੈਣ ਨੂੰ ਵੀ ਫੋਨ ਕਰਕੇ ਮੈਂ ਸੱਦ ਲਿਆ ਵਾ।
ਤੁਸੀਂ ਟੈਨਸ਼ਨ ਨਾ ਲਓ, ਮੈਂ ਵੀ ਬੜਾ ਕੁਝ ਸੋਚਿਆ ਵਾ। ਉਹ ਮੈਂ ਵੀ ਅੱਗਿਓਂ ਸੰਦੀਪ ਵਾਂ, ਇੱਕ ਵਾਰੀ ਚੌਂਕੇ ਚੜਨ ਦੋ ਇਹਨੂੰ, ਜਿੰਨੀ ਵਾਰ ਰਸੋਈ 'ਚ ਜਾਊਗੀ ਨਾ, ਓਨੀ ਵਾਰ ਪਛਤਾਊਗੀ ਇਹ।
ਮੈਂ ਤੇ ਨਾ ਬੋਰ ਹੋ ਗਈ ਆ ਬਹਿ ਬਹਿ ਕੇ।
ਜ਼ਿੰਮੇਵਾਰੀ ਤੇਰੇ ਤੇ ਪਾ ਦੇ ਲੱਗੇ ਆ, ਰਿਸ਼ਤੇਦਾਰ ਸਾਰੇ ਅੱਜ ਆਉਣ ਲੱਗੇ ਆ।
ਵੀ ਭਾਜੀ ਮੋਟਰਸਾਈਕਲ ਤੇ ਆਏ ਜੇ?
ਅੱਛਾ।
ਮੈਂ ਕਿਹਾ ਗੱਡੀ ਦੂਜੀ ਖਰਾਬ ਹੋਈ ਆ।
ਹਾਂ।
ਤੇ ਮੈਂ ਕਿਹਾ ਨਵੀਂ ਲੈਣ ਦਾ ਇਰਾਦਾ ਵਾ, ਜੇ ਰੱਬ ਨੇ ਚਾਹਿਆ ਤੇ ਚਲੋ ਮਿਲ ਜੂਗੀ।
ਜਾ ਵੇ ਗਾਂ, ਤੇਰੇ ਕੋਲ ਤਾਂ ਕੁਛ ਸਰਿਆ ਹੀ ਨਹੀਂ। ਤੂੰ ਸਿੱਧਾ ਕਹਿਨੋ ਵੀ ਕੀਤਾ ਤੇ ਚੁੰਨੀ ਚੜਾਵਾ ਹੀ ਤੇ ਲੈ ਦੋ ਗੱਡੀ।
ਜਿੱਦਾਂ ਦਾ ਅੱਜ ਮਿੱਠਾ ਪਾਏਂਗੀ ਨਾ ਪ੍ਰਸ਼ਾਦ 'ਚ, ਉਦਾਂ ਦੀ ਮਿਠਾਸ ਤੇਰੀ ਪਰਿਵਾਰ 'ਚ ਰਹਿਣੀ ਬਣੀ।